ਜ਼ਿਲ੍ਹਾ ਸੰਗਰੂਰ ਦੇ ਪਿੰਡ ਭਰਾਜ ਅਤੇ ਲੱਖੇਵਾਲ ਵਿਖੇ ਤੇਂਦੂਆ ਦਿਖਾਈ ਦੇਣ ਤੇ ਇਲਾਕੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਸਾਨਾਂ ਨੇ ਦੱਸਿਆ ਕਿ ਪਹਿਲਾਂ ਕੱਲ੍ਹ ਸ਼ਾਮ ਨੂੰ ਕੁਝ ਕਿਸਾਨਾਂ ਨੂੰ ਤੇਂਦੂਆ ਦਿਖਾਈ ਦਿੱਤਾ ਅਤੇ ਅੱਜ ਸਵੇਰੇ ਫਿਰ ਤੋਂ ਜਦੋਂ ਕਿਸਾਨ ਖੇਤਾਂ ਵਿੱਚੋਂ ਹਰਾ ਚਾਰਾ ਲੈਣ ਗਏ ਤਾਂ ਤੇਂਦੂਏ ਦੇ ਪੈਰਾਂ ਦੇ ਨਿਸ਼ਾਨ ਦੇਖੇ ਗਏ, ਜਿਸ ਕਾਰਨ ਪੂਰੇ ਇਲਾਕੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਲੋਕਾਂ ਨੇ ਕਿਹਾ ਕਿ ਹੁਣ ਉਹ ਆਪਣੇ ਖੇਤਾਂ ਵਿੱਚੋਂ ਵੀ ਜਾਣ ਤੋਂ ਡਰਨ ਲੱਗੇ ਹਨ। ਉਹਨਾਂ ਕਿਹਾ ਕਿ ਵੱਖ-ਵੱਖ ਪਿੰਡਾਂ ਵਿੱਚ ਗੁਰੂ ਘਰਾਂ ਵਿਖੇ ਹੋਕਾ ਦਿਲਾ ਦਿੱਤਾ ਗਿਆ ਹੈ ਤਾਂ ਕਿ ਲੋਕ ਸੁਚੇਤ ਹੋ ਜਾਣ। ਆਮ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਤੇਂਦੂਏ ਨੂੰ ਨੱਥ ਪਾਈ ਜਾਵੇ ਤਾਂ ਜੋ ਪਿੰਡ ਵਾਸੀਆਂ ਦਾ ਕਿਸੇ ਵੀ ਤਰ੍ਹਾਂ ਦੇ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਰਹਿ ਸਕੇ।
ਸੁਖਪ੍ਰੀਤ ਸਿੰਘ ਜੀ।
ਸੁਖਪ੍ਰੀਤ, ਕੀ ਅ, ਦੇਖਿਆ ਤੁਸੀਂ ਇੱਥੇ, ਕਿੰਨੇ ਕੁ ਟਾਈਮ ਦਾ ਜਿਹੜਾ ਵਾਕਿਆ ਹੈ?
ਇਹ ਕੱਲ ਸ਼ਾਮ ਦੀ ਗੱਲ ਹੈ ਜੀ, ਪੌਣੇ ਕੁ ਪੰਜ ਪੰਜ ਵਜੇ ਦੀ। ਅਸੀਂ ਤੇਂਦੂਆ ਦੇਖਿਆ ਸੀ, ਬੱਟ ਉੱਪਰੋਂ ਤੁਰ ਕੇ ਆ ਰਹੇ ਤੇ ਇੱਧਰ ਨੂੰ ਜੀ।
ਹੂੰ
ਹਾਂ ਜੀ, ਤੇ ਸਾਨੂੰ ਲੱਗਿਆ ਜਿਵੇਂ ਵੀ ਕੋਈ ਕੁੱਤੀ ਲੰਘਿਆ, ਪਰ ਅਸੀਂ ਧਿਆਨ ਨਾਲ ਦੇਖਿਆ ਤੇਂਦੂਆ ਸੀ ਜੀ ਉਹ।
ਹੂੰ।
ਫਿਰ ਅਸੀਂ ਉੱਧਰੋਂ ਸੋਟੀ ਚੱਕਣ ਗਏ, ਸਾਡਾ ਕੁੱਤੀ ਦੀ ਗੈਲ ਉਹ ਉਹਦੇ ਗੈਲ ਭੱਜੀ ਤੇ ਉਹ ਇੱਕ ਚ ਵੜ ਗਿਆ ਜੀ।
ਹੂੰ।
ਅਸੀਂ ਉਹ ਸੋਟੀ ਚੱਕਣ ਲੱਗੇ, ਉਹਨੇ ਦਹਾੜ ਮਾਰੀ ਜੀ, ਕਿਉਂ ਕੁੱਤੇ ਨੂੰ ਡਰਾਉਂਦਾ ਹੁੰਦਾ, ਸਾਨੂੰ ਡਰਾਉਂਦਾ ਹੁੰਦਾ।
ਹੂੰ।
ਉਹਨੇ ਦਹਾੜ ਮਾਰੀ ਜੀ, ਅਸੀਂ ਭੱਜ ਕੇ ਜਾ ਕੇ ਉਹ ਚੁਬਾਰੇ ਤੇ ਚੜ ਗਏ।
ਹੂੰ।
ਫਿਰ ਅਸੀਂ ਪਿੰਡੋਂ ਫੋਨ ਕਰਿਆ, ਬੰਦੇ ਬੁਲਾਏ, ਉਹਨਾਂ ਨੇ ਸਾਡਾ ਯਕੀਨ ਨਹੀਂ ਮੰਨਿਆ। ਫਿਰ ਜਦ ਅਸੀਂ ਪੈੜਾਂ ਦਿਖਾਈਆਂ, ਫਿਰ ਉਹਨਾਂ ਨੇ ਪੁ- ਅਸਲ ਸੱਚ ਮੰਨ ਲਿਆ ਵੀ ਇਹ ਤੇਂਦੂਆ ਹੀ ਆ। ਤੇ ਅੱਜ ਤਾਜ਼ੀਆਂ ਹੁਣ ਵੀ ਪੈੜਾਂ ਦੇਖੀਆਂ ਨੇ, ਇਹ ਘੰਟਾ ਪਹਿਲਾਂ, ਅੱਧਾ ਘੰਟਾ ਪਹਿਲਾਂ, ਹੁਣ ਤਾਜ਼ੀਆਂ ਪੈੜਾਂ ਨੇ ਜੀ।
ਹੁਣ ਇਲਾਕੇ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ?
ਦਹਿਸ਼ਤ ਦਾ ਮਾਹੌਲ ਆ, ਕੋਈ ਖੇਤ ਨਹੀਂ ਆਉਂਦਾ ਜੀ ਬੰਦਾ।
ਇਕੱਠੇ ਹੋ ਕੇ ਆਉਂਦੇ
ਹਾਂ ਜੀ, ਪੰਜ ਪੰਜ ਸੱਤ ਸੱਤ ਬੰਦੇ ਆਉਂਦੇ ਨੇ ਜੀ। ਹਾਂ ਜੀ।
ਮੇਰਾ ਹਰਤਾਰ ਸਿੰਘ, ਪੰਚਾਇਤ ਮੈਂਬਰ ਹੈ ਜੀ।
ਅ, ਹਰਤਾਰ ਸਿੰਘ ਜੀ, ਅ, ਜਿਹੜਾ ਤੁਹਾਡੇ ਪਿੰਡ ਦੇ ਅ, ਦੇ ਵਿੱਚ ਤੇਂਦੂਏ ਦੀ ਗੱਲ ਕੀਤੀ ਗਈ ਆ, ਕਿਵੇਂ ਲੱਗਿਆ ਤੁਹਾਨੂੰ, ਕੀ ਮਾਹੌਲ ਹੈ ਪਿੰਡ ਦਾ?
ਮਾਹੌਲ ਤਾਂ ਆਇਆ ਜੀ, ਇਹਨਾਂ ਨੇ ਜਦੋਂ ਦੇਖਿਆ ਜੀ ਸਾਨੂੰ ਫੋਨ ਕਰਿਆ ਜੀ ਪਿੰਡੋਂ।
ਹੂੰ।
ਅਸੀਂ ਉਰੇ ਆਏ ਆ ਜੀ ਦਸ ਬੰਦੇ ਪਿੰਡ ਦੇ ਜੀ।
ਹੂੰ।
ਆ ਕੇ ਅਸੀਂ ਪੈੜਾਂ ਦੇਖੀਆਂ ਨੇ ਜੀ।
ਹੂੰ।
ਪੈੜਾਂ ਦੇਖਣ ਤੋਂ ਬਾਅਦ ਜੀ ਅਸੀਂ ਪਿੰਡੋਂ ਬੰਦੇ ਉਰਾਂ ਸਵੇਰੇ ਅਸੀਂ ਫੇਰ ਦਸ ਵਜੇ ਦੁਬਾਰਾ ਆਏ ਆ ਜੀ। ਹੁਣ ਦੁਬਾਰਾ ਅਸੀਂ ਤਾਜ਼ੀਆਂ ਪੈੜਾਂ ਦੇਖੀਆਂ ਨੇ ਜੀ ਉਰੇ।
ਹੂੰ। ਫਿਰ ਤੁਸੀਂ ਪ੍ਰਸ਼ਾਸਨ ਨਾਲ ਕੋਈ ਰਾਬਤਾ ਕਾਇਮ ਕੀਤਾ?
ਪ੍ਰਸ਼ਾਸਨ ਨਾਲ ਹੁਣ ਜਾਵਾਂਗੇ ਅਸੀਂ, ਰਿਪੋਰਟ ਲਿਖਾ ਕੇ ਆਵਾਂਗੇ ਚੌਂਕੀ ਦੇ ਵਿੱਚ ਜੀ।
ਹੂੰ।
ਹਾਂ ਜੀ, ਪੱਕੀ। ਸਾਨੂੰ
ਕੀ ਪਿੰਡਾਂ ਦੇ ਵਿੱਚ ਕੀ ਕਿੱਦਾਂ ਮਾਹੌਲ ਬਣਿਆ ਹੋਇਆ?
ਮਾਹੌਲ ਆਇਆ ਸੀ, ਪਿੰਡ ਅਨਾਉਂਸਮੈਂਟ ਕਰਾਤੀ ਸਾਰੇ ਪਿੰਡਾਂ 'ਚ ਜੀ, ਆਲੇ ਦੁਆਲੇ ਆਪਣੇ ਜਿੰਨੇ ਵੀ ਪਿੰਡ ਨੇ, ਬਰਾਜ, ਲੱਖੇਵਾਲ ਦੇ, ਗੱਜੂ ਮਾਜਰਾ ਵਗੈਰਾ ਬੰਦਿਆਂ ਨੂੰ ਅਸੀਂ ਫੋਨ ਕਰਤੇ ਜੀ। ਪੂਰਾ ਉਰੇ ਖੇਤਾਂ ਦੇ ਵਿੱਚ ਡਰ ਦਾ ਮਾਹੌਲ ਆ ਜੀ ਇਸ ਟਾਈਮ।
ਹੂੰ, ਓਕੇ ਸਰ, ਅੱਜ ਅ, ਕੀ ਘਟਨਾ ਹੈਗੀ ਇੱਥੇ ਦੀ ਲਖਿਆਲ ਪਿੰਡ ਦੀ, ਤੁਸੀਂ ਪਹੁੰਚੇ ਮੌਕੇ ਤੇ?
ਸਾਨੂੰ ਅੱਜ ਨਾ ਲੱਖੇਵਾਲ ਪਿੰਡ ਦੇ ਵਿੱਚੋਂ ਫੋਨ ਆਇਆ ਸੀ ਤੇ ਇਤਲਾਹ ਮਿਲੀ ਸੀ ਵੀ ਇੱਥੇ ਇਹਨਾਂ ਨੇ ਤੇਂਦੂਆ ਦੇਖਿਆ ਗਿਆ ਖੇਤਾਂ ਦੇ ਵਿੱਚ, ਤੇ ਮੈਂ ਮੌਕੇ ਤੇ ਪਹੁੰਚਿਆ, ਆ ਕੇ ਦੇਖਿਆ ਤੇ ਉੱਥੇ ਕਿਸੇ ਅਗਿਆਤ ਜਾਨਵਰ ਦੀਆਂ ਪੈੜਾਂ ਜ਼ਰੂਰ ਨੇ।
ਹੂੰ।
ਪਰ ਉਹਨਾਂ ਨੇ ਪਰਮਿੰਦਰ ਸਿੰਘ ਨਾਂ ਦਾ ਇੱਕ ਇੱਥੇ ਕਿਸਾਨ ਹੈ, ਉਹ ਕਹਿੰਦਾ ਵੀ ਮੈਂ ਆਪਣੇ ਅੱਖੀਂ ਵੀ ਦੇਖਿਆ।
ਹੂੰ।
ਉਸ ਤੋਂ ਬਾਅਦ ਅਸੀਂ ਸੰਬੰਧਿਤ ਡਿਪਾਰਟਮੈਂਟ ਨੂੰ ਸੂਚਿਤ ਕਰਤਾ।
ਹੂੰ।
ਉਹ ਪਹੁੰਚ ਰਹੇ ਨੇ, ਉਹ ਆ ਕੇ ਇਹਨੂੰ ਚੈੱਕ ਕਰਨਗੇ, ਪੈੜਾਂ ਵੀ ਦੇਖਣਗੇ ਤੇ ਜੋ ਪਿੰਜਰੇ ਵਗੈਰਾ ਜੋ ਉਹਨਾਂ ਨੇ ਇੰਤਜ਼ਾਮ ਕਰਨਾ ਉਹ ਆ ਕੇ ਕਰਨਗੇ।
ਹੂੰ।
ਤੇ ਸਾਡੇ ਵੱਲੋਂ ਜੋ ਵੀ ਸਹਿਯੋਗ ਦੀ ਲੋੜ ਹੈ, ਅਸੀਂ ਨਾਲ ਆ ਇਹਨਾਂ ਦੇ, ਤੇ ਪੁਲਿਸ ਹਰ ਟਾਈਮ ਹਾਜ਼ਰ ਹੈ।
ਓਕੇ ਜੀ, thank you. ਬਸ ਕੀ ਨਾਮ ਹੈ ਜੀ?
ਨਿਰਮਲ ਸਿੰਘ ਆ ਜੀ ਮੇਰਾ।
ਨਿਰਮਲ ਸਿੰਘ ਜੀ, ਕੀ ਵਾਕਿਆ ਹੋਇਆ ਇੱਥੇ ਤੁਹਾਡੇ ਖੇਤ?
ਇਹ ਜੀ ਮੈਂ ਇਸ ਖੇਤ ਦਾ ਮਾਲਕ ਆ, ਮੇਰਾ ਬੇਟਾ ਕੰਮ ਕਰ ਰਿਹਾ ਸੀ।
ਖਾਲ ਕੱਢ ਰਿਹਾ ਸੀ ਸਾਹਮਣੇ, ਤੇ ਖਾਲ ਕੱਢਦੇ ਜਦੋਂ ਉਹਨਾਂ ਨੇ ਦੇਖਿਆ ਵੀ ਚਲੋ ਉਹਨਾਂ ਨੇ ਬੱਚਾ ਸੀ ਨਾਲ ਇੱਕ, ਉਹਨੇ ਚਾਹ ਮੰਗੀ, ਇਹ ਕਹਿੰਦਾ ਚਾਹ ਹੀ ਪਿਲਾਉਣਾ ਤੈਨੂੰ ਮੈਂ, ਪਹਿਲੀ 'ਚ ਆਪਾਂ ਚਾਹ ਪਿਲਾਉਣਾ।
ਹੂੰ
ਜਦੋਂ ਇਹ ਪੁੱਠਾ ਕਰਕੇ ਕੰਮ ਕਰਦਾ ਕਰਦਾ ਖਾਲ ਗੋਡੀ ਕਰਦਾ ਕਰਦਾ ਬ- ਉੱਠਿਆ, ਤਾਂ ਜਦੋਂ ਇਹ ਆ ਕੇ ਇਸ ਖੇਤ ਦੇ ਵਿੱਚ ਨੂੰ ਆ ਚੜ੍ਹਿਆ ਤਾਂ ਸਾਹਮਣੇ ਇਹਨੇ ਦੇਖਿਆ, ਇਹਨੇ ਟੱਕਰ ਹੋ ਗਈ ਤੇਂਦੂਏ ਨਾਲ ਆਪਸ ਵਿੱਚ।
ਹੂੰ
ਇਹਦੇ ਨਾਲ ਤਕੜੀ ਕੁੱਤੀ ਆ ਇੱਕ।
ਹੂੰ
ਜਦੋਂ ਕੁੱਤੀ ਨਾਲ ਇਹ ਦੇਖਿਆ, ਉਹਨੂੰ ਵੀ ਡਰ ਹੋ ਗਿਆ ਆਪਦਾ ਦੇਖ ਕੇ, ਉਹ ਇਸ ਜੀਰੀ ਦੇ ਵਿੱਚ ਵੜ ਗਿਆ।
ਹੂੰ
ਜਦੋਂ ਜੀਰੀ ਦੇ ਵਿੱਚ ਵੜਿਆ ਤਾਂ ਇਹਨੂੰ ਵੀ ਡਰ ਹੋ ਗਿਆ ਵੀ ਬ- ਜਾਨਵਰ ਖਤਰਨਾਕ ਆ, ਮੇਰੇ ਹੱਥ 'ਚ ਕੁਛ ਹੈ ਨਹੀਂ।
ਹੂੰ
ਇਹ ਸਾਡੀ ਇਸ ਮੋਟਰ ਦੇ ਉੱਤੇ ਸੁੱਟੀਆਂ ਧਰੀਆਂ ਹੋਈਆਂ ਨੇ, ਗੰਧਾਲੀ ਧਰੀ ਹੋਈ ਆ।
ਹੂੰ
ਇਹ ਆਪਦੀ ਗੰਧਾਲੀ ਚੱਕਣ ਵਾਸਤੇ ਭੱਜਿਆ, ਉਹ ਜੀਰੀ ਵਿੱਚ ਦੀ ਭੱਜ ਲਿਆ।
ਹੂੰ
ਜਦੋਂ ਇਸ ਜਗ੍ਹਾ ਤੇ ਇਹ ਆਇਆ, ਇਹ ਮੁੰਡਾ ਵੀ ਆਇਆ ਸਾਡਾ ਦਸ ਕਰਮ ਤੇ, ਉਹ ਵੀ ਇੱਥੇ ਨਿਕਲ ਆਇਆ, ਇਹਨੇ ਸੋਟੀ ਚੱਕੀ ਆ ਤੇ ਨਾਲ ਕੁੱਤੀ ਸੀ, ਉਹ ਇਸ ਇੱਖ ਦੇ ਵਿੱਚ ਜਾ ਵੜਿਆ ਜੀ।
ਹੂੰ ਹੂੰ
ਜਦੋਂ ਇੱਖ ਦੇ ਵਿੱਚ ਵੜਨ ਲੱਗਿਆ, ਜਿਵੇਂ ਆਪਾਂ ਦੂਆ ਦੂਏ ਨੂੰ ਕੋਈ ਵੀ ਜੀ ਆਸਾਨ ਹੋਣ ਟੱਟੇ ਹੋਣ, ਦੂਆ ਦੂਏ ਨੂੰ ਫਿਰ ਬੁੜਕ ਮਾਰਦਾ, ਡਰਾਉਂਦਾ ਵੀ ਮੇਰੇ 'ਚ ਵੀ ਜਾਨ ਆ ਵੀ। ਇਹਨਾਂ ਨੇ ਫਿਰ ਉਹਨੇ ਇਹਨਾਂ ਨੂੰ ਡਰਾਉਣਾ ਕੀਤਾ ਵੀ ਬੁੜਕ ਮਾਰੀ ਆਪਦੀ ਸ਼ੇਰ ਵਾਲੀ।
ਹੂੰ
ਫਿਰ ਇਹ ਡਰ ਗਿਆ। ਫਿਰ ਇਸ ਚਬਾਰਾ ਜਿਹੜਾ ਚਬਾਰੇ ਦੇ ਵਿੱਚ ਜਾ ਕੇ ਮੇਰਾ ਮੁੰਡਾ ਭਿੰਦਾ, ਪਰਵਿੰਦਰ ਸਿੰਘ ਭਿੰਦਾ ਕਹਿੰਦਾ ਸੀ, ਇਹ ਕੋਠੇ ਤੇ ਚੜ੍ਹ ਗਿਆ।
ਹੂੰ
ਫਿਰ ਇਹਨੇ ਪਿੰਡ ਦਿਆਂ ਨੂੰ ਫੋਨ ਕਰੇ, ਕਿਸੇ ਨੇ ਇਹਦਾ ਸੱਚ ਮੰਨਿਆ, ਕਈ ਬੰਦੇ ਦਸ ਕੁ ਬੰਦੇ ਆ ਵੀ ਗਏ।
ਹੂੰ
ਜਿਹੜੇ ਦਸ ਕੁ ਬੰਦੇ ਆਏ, ਫਿਰ ਜਦੋਂ ਉਹਨਾਂ ਨੇ ਇਹ ਪੈੜਾਂ ਦੇਖੀਆਂ ਮੌਕੇ ਦੀਆਂ, ਫਿਰ ਕਹਿੰਦੇ ਵੀ ਕੋਈ ਪਹਿਲਾਂ ਕਹਿੰਦਾ ਸੀ ਸੂਰ ਦੀ ਪੈੜ ਆ, ਕੋਈ ਕਹਿੰਦਾ ਸੀ ਵੀ ਕਿਸੇ ਹੋਰ ਜਾਨਵਰ ਦੀ ਪੈੜ ਆ, ਬੱਕਰੀ ਬੱਕਰੀ ਦੀ ਆ।
ਹੂੰ
ਜਦੋਂ ਪੈੜਾਂ ਦੇਖਿਆ, ਇਹ ਦੋ ਦੋ ਇੰਚੀ ਪੈੜਾਂ ਨੇ ਜਿਹੜੇ ਡੂੰਘੀਆਂ ਨੇ ਪੰਜ, ਤੇ ਬਾਕੀ ਪੈੜ ਵੱਡੀ ਆ।
ਹੂੰ
ਫਿਰ ਇਹ ਜਦੋਂ ਇਹ ਨਿਆਣਾ ਨਹੀਂ ਹੈਗਾ, ਅਠਾਈ ਉਨੱਤੀ ਸਾਲ ਦੀ ਉਮਰ ਆ, ਦੇਖਿਆ ਇਹ ਕੰਮ ਸਾਰਾ ਕਰਦਾ ਆਪਣਾ ਬੇਟਾ, ਇਹ ਨਹੀਂ ਹੈਗਾ ਵੀ ਇਹਨੇ ਦੇਖੇ ਨਹੀਂ ਜਾਨਵਰ।
ਹੂੰ
ਫਿਰ ਫਿਰ ਇਹਨਾਂ ਨੂੰ ਯਕੀਨ ਆਇਆ ਪਿੰਡ ਦੇ ਬੰਦਿਆਂ ਨੂੰ।
ਹੂੰ
ਫਿਰ ਅਸੀਂ ਸ- ਮੈਂਬਰ ਸਾਹਿਬ ਨੂੰ ਜਾ ਕੇ ਪੰਚਾਇਤ ਵਾਲਿਆਂ ਤੋਂ ਰਾਹੀਂ ਬਾਬੇ ਤੋਂ ਬੁਲਾਇਆ ਗੁਰਦੁਆਰੇ ਸਾਹਿਬ, ਤੇ ਉਸ ਤੋਂ ਬਾਅਦ ਭਰਾਜ ਵੀ ਬੁਲਾਇਆ ਗਿਆ।
ਹੂੰ ਹੂੰ।
ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਫੋਨ ਕਰਿਆ ਵੀ ਭਾਈ ਆਪਦੇ ਆਪਦੇ ਪਿੰਡਾਂ 'ਚ ਬੁਲਾ ਦਿਓ।
ਹੁਣ ਤਾਂ ਪ੍ਰਸ਼ਾਸਨ
ਵੀ ਅਸੀਂ ਹੁਣ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਸ ਏਰੀਏ ਦੀ ਆ ਕੇ ਸ਼ਨਾਖਤ ਕਰਨ, ਦੇਖਣ ਆਪਦੇ ਜਿਹੜਾ ਵੀ ਉਹਨਾਂ ਕੋਲੇ ਜਾਨਵਰਾਂ ਬਾਰੇ ਜੰਤਰ ਨੇ, ਉਹਨਾਂ ਵਾਸਤੇ ਇਹਨਾਂ ਦੀ ਛਾਣਬੀਣ ਕਰਨ। ਅਸੀਂ ਹੁਣ ਤੜਕੇ ਦੇ ਕੱਲ੍ਹ ਦੇ ਨਾ ਕੋਈ ਵੀ ਬੰਦਾ ਇੱਥੇ ਕੰਮ ਕਰਨ ਨਹੀਂ ਆਇਆ।
ਹੂੰ
ਜੇ ਆਇਆ ਤਾਂ ਅਸੀਂ ਕਹਿੰਦੇ ਵੀ ਸਾਰੇ ਇਲਾਕੇ ਦੇ ਆਪਣੇ ਖੇਤਾਂ ਦੇ ਬੰਦੇ ਇਕੱਠੇ ਹੋ ਕੇ ਕੰਮ ਕਰੋ ਭਈ ਆਪਦਾ।
ਹੂੰ
ਵੀ ਸਾਰੇ ਬੰਦਿਆਂ ਦੇ ਵਿੱਚ ਡਰਦਾ ਸਹਿਮ ਆ, ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡਾ ਇਹਨੂੰ ਫੜ ਕੇ ਜਾਂ ਇਹਨੂੰ ਮਾਰ ਕੇ ਜੋ ਇਹਨਾਂ ਦੀ ਵਿਧੀ ਆ ਉਸ ਹਿਸਾਬ ਨਾਲ ਇਹਨੂੰ ਫੜਨ, ਵੀ ਸਾਡਾ ਡਰ ਦੂਰ ਕਰ ਦੇਣ।
ਓਕੇ।